2 1।
ਜੋਤ, ਹਾਂਜੀ। ਇਹ ਪਾਣੀ ਦਾ ਘੁੱਟ ਲਿਆ ਕੇ ਦਓ ਹਾਂ, ਤੇ ਨਾਲੇ ਨਾ ਉਹ ਕੱਪੜੇ ਲਿਆ ਦਿਓ ਮੇਰੇ ਜਿਹੜੇ ਤਿਆਰ ਕੀਤੇ ਆ। ਹੈਂ, ਚੱਲੀਏ ਫਿਰ ਮੈਂ।
ਜੋਬਨ ਪੁੱਤ, ਹੋ ਗਿਆ ਤਿਆਰ?
ਹਾਂਜੀ, ਰੈਡੀ ਹੋ।
2 1।
ਆ ਲਓ ਪਾਣੀ।
ਮੇਰੀ ਗੱਲ ਸੁਣੋ।
ਹਾਂਜੀ। ਕੁੜੀ ਦੀ ਚੁਕਾ ਦੋ, ਹੋਰ ਕਿਹਦੀ ਚੁਕਾਉਣੀ ਹੈ?
ਉਹ ਜਾ, ਮੈਂ ਕੁੜੀ ਦੀ ਸਹੁੰ ਚੁਕਾਉਣੀ ਆ, ਨਿੱਕੀ ਜਿਹੀ ਤਾਂ ਹੈਗੀ ਆ ਜੀ ਉਹ।
ਤੇ ਇਦਾਂ ਕੱਲ ਨੂੰ ਮੁੜ ਕੇ ਮੰਨਣਗੇ ਨਾ ਫੇਰ।
ਰਵੀ ਜੀ।
ਹੈਲੋ।
ਹੈਲੋ।
2 1।
ਆਈ ਯਾਰ, ਮੇਰੇ ਮੂੰਹ 'ਚ ਰਿਉੜੀ ਆ, ਡਿਲੀਟ ਕਰਕੇ ਨਾ।
ਕਿਉਂ ਨਹੀਂ ਫਿਰ ਕੀ ਕਰਨ ਦੇ ਆ?
ਮੰਮੀ ਛੱਡੋ ਇਹ ਕਰਨਾ।
ਉਹ ਮੇਰੀ ਗੱਲ ਸੁਣ, ਬਾਹਰ ਡੀਕਣ ਡੇ ਆ ਉਹ, ਤੇ ਚੱਲ ਚੱਲੀਏ।
ਨਹੀਂ, ਡੀਕਣ ਤੇ ਦਏ ਨੇ, ਸਲਾਹ ਹੁਣ ਸਾਰੀ ਹੋ ਗਈ ਹੈ ਨਾ। ਮੈਨੂੰ ਛੱਡ ਆਓ ਘਰ ਤੇ ਰਸਦੇ ਰਹੋ ਫਿਰ ਇੱਥੇ, ਠੀਕ ਆ?
1।
ਉਹ ਬਾਹਰ ਡੇ ਡੀਕਣ।
ਆ ਬਸ ਇਹ ਹੁੰਦੇ ਦੀ।
ਮੈਂ ਨਹੀਂ ਹੱਸੀ, ਪਹਿਲਾਂ ਹੀ ਮੂੰਹ ਬਣਿਆ ਹੱਸਣ ਵਾਲਾ। ਚਲੋ।
ਵੇਖੀ ਕਿੱਦਾਂ ਕਰਦੀ ਵਿੱਚ ਵੀ। ਨਾ ਸੀਨ ਨਾ ਕੋ।
ਉਹ ਮੇਰੀ ਗੱਲ ਸੁਣੋ, ਉਹ ਬਾਹਰ ਡੀਕਣ ਡੇ ਆ, ਤੂੰ ਇੱਥੇ ਹੱਥ ਬਲ ਹੱਥ ਮਾਰੀ ਜਾਨੀ ਆ। ਚੱਲ ਆ ਚੱਲੀਏ ਹੁਣ।
ਮੇਰੀ ਗੱਲ ਸੁਣੋ, ਹੁਣ ਗੱਲ ਸਾਰੀ ਕਰ ਲਈ ਹੈ ਨਾ?
ਉਹ ਗੱਲ ਕਰਕੇ ਤੁਰਿਆ ਉਹਨਾਂ ਨਾਲ, ਉਹ ਆਂਦੇ ਨਾਂ ਲਵਾ ਦਿੰਨੇ ਜਿੰਨਾ ਹਿੱਸਾ ਆਉਂਦਾ।
ਇਹਨਾਂ ਮੁੜ ਕੇ ਮੁੱਕਰ ਜਾਣਾ ਜੇ, ਮੈਨੂੰ ਜਿੱਥੇ ਤੱਕ ਪਤਾ ਵਾ।
ਓ ਯਾਰ ਨਹੀਂ ਮੁੱਕਰਦੇ, ਤੂੰ ਆ ਮੇਰੇ ਨਾਲ ਚੱਲੀਏ।
ਪਹਿਲਾਂ ਮੇਰੀ ਇੱਕ ਗੱਲ ਸੁਣੋ ਧਿਆਨ ਦੇ ਨਾਲ, ਗੁੱਸਾ ਨਾ ਕਰਿਓ।
ਇੱਥੇ ਸ਼ੁਰੂ ਕਰ ਲੈ ਯਾਰ।
2 1।
ਜੇ ਜੋਬਨਵੀਰ
ਮੈਂ ਨਹੀਂ ਕਰਨਾ ਜੀ, ਮੈਂ ਤੇ
ਰੁਕ ਜਾ ਭਾਜੀ ਇੱਕ ਮਿੰਟ।
ਇਹਦੇ ਮੈਂ ਮਨੋਂ ਤੈਨੂੰ ਹੋ ਕੇ ਮਾਰ ਦੇਣੀ ਆ ਕਿਸੇ ਨੇ। ਔਰ ਆੜਾ ਮੂੰਹ ਮਗਰ।
2 1।
ਉਹ ਜੋਬਨ ਕਹਿਣ ਡਿਆ ਵਾ ਬਾਹਰ ਆਓ, ਤੇ ਮੈਂ ਹਿਸਾਬ ਕਿਤਾਬ ਜਿਹੜਾ ਉਹ ਨਿਬੇੜਨਾ ਤੁਹਾਡੇ ਨਾਲ ਸਾਰਾ।
ਹਿਸਾਬ ਕਿਤਾਬ ਕਿੱਦਾਂ ਨਿਬੇੜਨਾ?
ਉਹ ਇਹੋ ਘਰ ਦਾ ਹੀ ਹਿਸਾਬ ਕਿਤਾਬ ਨਿਬੇੜਨਾ ਹੋਰ।
Hello, hello.
Hello.
2 1।
ਜੋਬਨ ਨੇ ਵੀ ਜਾਣ ਕੇ ਹੀ ਗੱਲ ਕਰਤੀ, ਉਹਨੂੰ ਕਰਨੀ ਨਹੀਂ ਸੀ ਚਾਹੀਦੀ ਗੱਲ। ਹੁਣ ਗੱਲ ਕਰਤੀ ਆ, ਨਿੱਕਾ ਲੈ ਕੇ ਹੀ ਬਹਿ ਗਿਆ ਵਾ।
ਡੈਡੀ ਜੀ, ਚੱਲੀਏ?
ਹੋ ਗਿਆ ਲੱਗਦਾ।
ਆਹੋ ਚਲੋ ਫਿਰ, ਆ ਗਏ ਆ ਤਿਆਰ ਹੋ ਕੇ ਤੇ ਲਾ ਹੀ ਆਉਂਦੇ ਇਹਨਾਂ ਦੇ।
ਉਹ ਮੈਨੂੰ ਗੱਲ ਦਾ ਨਹੀਂ ਯਾਰ ਪਤਾ ਲੱਗਾ ਤੇਰੀ ਦਾ।
ਤੇ ਡੈਡੀ
ਨਹੀਂ, ਇੱਥੇ ਕੋਈ ਗੱਲ ਕਰਨੀ ਇਹਨਾਂ ਨਾਲ ਹੋਰ?
ਨਹੀਂ ਨਹੀਂ, 2 1।
ਡੈਡੀ ਜੀ, ਚੱਲੀਏ ਫਿਰ?
ਆਹੋ ਚਲੋ ਪੁੱਤ, ਤੇ ਜੋਬਨ ਹੋ ਗਿਆ ਤਿਆਰ?
ਜੋਬਨ ਨਾਲ ਨਹੀਂ ਮੈਂ ਗਿਆ, ਤੁਸੀਂ ਪੁੱਛ ਲਓ ਆਪ ਹੀ, ਜੇ ਹੋ ਗਿਆ ਤਿਆਰ ਤਾਂ ਫਿਰ ਚੱਲੀਏ।
ਚੱਲ ਪੁੱਤ, ਇਸ ਕੰਮ ਦਾ ਤੈਨੂੰ ਬੜਾ ਹੀ।
ਨਾ ਨਾ ਉਧਰ। ਕੀ ਕਰਨ ਦੇ ਜੇ?
ਇੱਥੇ ਫਾਈਲ ਜਿਹੀ ਪਈ ਸੀ ਇੱਕ, ਮੈਂ ਪੇਪਰ ਨਹੀਂ ਲੱਭਣ ਡੇ ਥੋੜੇ।
ਵਾ ਤੰਗੀ ਬੜੀ ਦੇਣ ਡਿਆ ਵਾ, ਅਸੀਂ ਵੀ ਹੁਣ ਕੀ ਕਰੀਏ? ਤੇ ਮੈਂ ਆਪਣੇ ਮਨ 'ਚ ਸੋਚਿਆ ਉਹਨਾਂ ਨੂੰ ਕੀ ਕਹਿਣਾ ਸੀ। ਮੈਂ ਕਿਹਾ ਜੇ ਇਹਨਾਂ ਨੂੰ ਸ਼ੁਰੂ ਤੋਂ ਰੋਕ,
2 1।
ਜੇ ਉਹਨੂੰ ਸ਼ੁਰੂ ਤੋਂ ਹੀ ਰੋਕਿਆ ਹੁੰਦਾ ਤੇ ਅੱਜ ਇਹ ਕੰਮ ਨਾ ਕਰਦਾ।
ਅੱਛਾ।
ਤੇ ਹੁਣ ਤੇ ਉਹ ਚੜਿਆ ਵਾ। ਨਹੀਂ, ਦੁਬਾਰਾ।
2 1।
ਜੇ ਉਹਨੂੰ ਸ਼ੁਰੂ ਤੋਂ ਰੋਕਿਆ ਹੁੰਦਾ ਨਾ, ਫਿਰ ਉਹ ਇਹ ਕੰਮ ਨਾ ਕਰਦਾ। ਹੁਣ ਤੇ ਉਹ ਲੱਗਾ ਵਾ ਰੁਪਿੰਦਰ ਦੇ ਪਿੱਛੇ, ਜਿੱਦਾਂ ਕਹਿੰਦੀ ਉਦਾਂ ਹੀ ਕਰਦਾ ਵਾ।
ਇੱਥੇ ਖਲੋਤੀ ਆ, ਕੀ ਗੱਲ ਆ?
ਉਹ ਮੈਂ ਵੀ ਸੋਚਣ ਡਿਆ ਸੀ।
ਦੱਸ ਦਿੰਨੀ ਤੁਹਾਨੂੰ।
ਆ ਤੇ ਮੈਂ ਆ ਗਿਆ, ਮਾੜਾ ਜਿਹਾ ਅੱਡੇ ਤੇ ਕੰਮ ਆ ਮੈਨੂੰ, ਹੋ ਕੇ ਆ ਗਿਆ ਮੈਂ।
ਚਲੋ ਹੋ ਆਓ, ਜਾਓ।
ਹਾਂ, ਫੋਨ ਕਰਕੇ ਫਿਰ ਮੈਨੂੰ ਦੱਸੀਂ, ਹੈਂ।
ਕੋਈ ਨਹੀਂ, ਮੈਂ ਕਰਦੀ ਆ।
ਆਹੋ।
ਹੁਣ ਮੈਂ ਕਰਾਂ ਫੋਨ?
ਵੇਖਾਂ ਮਾਤਾ ਕਿੱਡੀ ਚਲਾਕ ਵਾ, ਕਿੱਡੇ ਉੱਤੋਂ ਦੀ ਵਲਦੇ ਆ ਹੁਣ। ਨਹੀਂ ਜੀ, ਇਹ ਦੋ ਹਿੱਸੇ ਨਹੀਂ ਹੋਣੇ ਤੇ।
ਜਿੱਥੋਂ ਰੋਟੀ ਖਾਣੀ ਖਾਈ ਜਾਇਓ, ਦੋ ਬੁਰਕੀਆਂ ਖਾਣੀਆਂ ਉੱਥੋਂ ਤੁਸੀਂ।
ਉਹਨਾਂ ਨੀ ਗਾ ਮੰਨਣਾ।
ਚੱਲ ਨਾ ਮੰਨਣਗੇ ਤੇ ਕਵਾਂਗੇ ਫਿਰ ਦੇ ਦਿਓ, ਤੀਜਾ ਹਿੱਸਾ ਦੇ ਦਿਓ।
ਮਾਤਾ ਉਹ ਬੜੀ ਤੇਜ਼ ਵਾ, ਵੀ ਘੱਟ ਨਹੀਂ ਆ।
ਓਏ ਆਹੋ, ਉਹ ਤੇ ਹੈ ਹੀ ਆ, ਹੁਣ ਫਿਰ ਕਰੀ ਕਵੇ ਕੀ ਕਿਸੇ ਨੂੰ ਕੜੀਏ।
ਕੋਈ ਨੀ, ਤੁਸੀਂ ਗੱਲ ਕਰਕੇ ਵੇਖੋ ਇੱਕ ਵਾਰ।
ਕੋਈ ਗੱਲ ਨਹੀਂ, ਕਰ ਲੈਂਦੇ ਆ ਗੱਲ।
ਥੋੜੀ ਬਹੁਤੀ ਗੱਲ ਕਰੋਗੇ ਤੇ ਫੇਰ ਹੀ ਆ।
ਮੰਮੀ ਨਾਲ ਹੀ ਕਰਨਾ ਵਾ ਜਾ ਕੇ।
ਏਦਾਂ ਤਾਂ ਉਹਨਾਂ ਦੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ।
ਜਿੱਦਾਂ ਮੰਮੀ ਨੇ ਕਰਨਾ ਉਦਾਂ ਹੀ ਡੈਡੀ ਨੇ ਕਰਨਾ ਵਾ।
ਕੋਈ ਗੱਲ ਨਹੀਂ, ਤੁਸੀਂ ਕਰੋ ਗੱਲ ਇੱਕ ਵਾਰ।
ਆਹੋ।
ਕਰ ਵੀ ਲਿਓ ਹੁਣ, ਬਸ ਏਦਾਂ ਹੀ ਤੁਰੇ ਫਿਰਦੇ ਆ। ਮੈਂ ਜ਼ਿਆਦਾ ਗੱਲ ਤਾਂ ਤੁਸੀਂ ਕਰਦੇ ਹੀ ਨਹੀਂ ਘਰ ਦੇ ਵਿੱਚ।
ਕੁੜੀ ਕੋ ਖੋ ਖੋ ਕੇ ਤੇ ਲੱਡੂ ਖਾਣ ਡਿਆ।
ਉਹ ਕਿ ਨਹੀਂ ਖਾਣ ਡਿਆ ਲੱਡੂ?
ਆ ਜਾ ਆ ਜਾ।
ਆ ਜਾ ਭਰਾ ਆਏ। 2 1
ਨਾਲੇ ਪੁੱਤ ਮੈਂ ਇੱਕ ਗੱਲ ਹੋਰ ਕਰਨੀ ਆ।
2 1
ਰੁਕ ਜਾ, ਰਮਣ ਭੈਣ ਜੀ ਨੇ ਆਵਾਜ਼ ਮਾਰਨੀ ਆ।
2 1
ਜੋਤ, ਇਹ ਪਾਣੀ ਦਾ ਘੁੱਟ ਲਿਆ ਕੇ ਦਓ ਹਾਂ ਤੇ ਨਾਲੇ ਨਾ ਉਹ ਕੱਪੜੇ ਲਿਆ ਦਿਓ ਮੇਰੇ ਜਿਹੜੇ ਤਿਆਰ ਕੀਤੇ ਆ।
ਹਾਂਜੀ।
ਹੈਂ, ਚੱਲੀਏ ਫਿਰ ਮੈਂ।
ਜੋਬਨ ਪੁੱਤ ਹੋ ਗਿਆ ਤਿਆਰ?
ਹਾਂਜੀ, ਰੈਡੀ ਹੋ।
2 1।
ਆਲੂ ਪਾਣੀ।
ਮੇਰੀ ਗੱਲ ਸੁਣੋ।
ਹਾਂਜੀ।
ਕੁੜੀ ਦੀ ਚਕਾ ਦੋ, ਹੋਰ ਕਿਹਦੀ ਚਕਾਉਣੀ ਹੈ?
ਉਹ ਜਾ ਮੈਂ ਕੁੜੀ ਦੀ ਸਹੁੰ ਚੁਕਾਉਣੀ ਆ, ਨਿੱਕੀ ਜੀ ਤਾਂ ਹੈਗੀ ਆ ਜੀ ਉਹ।
ਤੇ ਏਦਾਂ ਕੱਲ ਨੂੰ ਮੁੜ ਕੇ ਮੰਨਣਗੇ ਨਾ ਫੇਰ।
ਰੁਕ ਜੀ।
ਹੈਲੋ।
ਹੈਲੋ।
2 1।
ਆ ਯਾਰ, ਮੇਰੇ ਮੂੰਹ 'ਚ ਰਿਓੜੀ ਆ, ਡਿਲੀਟ ਕਰਕੇ ਨਾ।
ਤੇ ਯਾਰ ਖਾਣੇ ਕਿਉਂ ਨਹੀਂ ਫਿਰ, ਕੀ ਕਰਨ ਦੇ ਆ?
ਮੰਮੀ ਛੱਡੋ ਇਹਦੇ ਕੰਨਾਂ ਨੂੰ ਦੋ। 1
ਉਹ ਮੇਰੀ ਗੱਲ ਸੁਣ, ਬਾਹਰ ਡੀਕਣ ਡੇ ਆ ਉਹ ਤੇ ਚੱਲ ਚੱਲੀਏ।
ਨਹੀਂ, ਡੀਕਨ ਤੇ ਦਏ ਨੇ, ਸਲਾਹ ਹੁਣ ਸਾਰੀ ਹੋ ਗਈ ਹੈ ਨਾ।
ਹੂੰ।
ਮੈਨੂੰ ਛੱਡ ਆਓ ਘਰ ਤੇ ਰਸਦੇ ਰਹੋ ਫਿਰ ਇੱਥੇ, ਠੀਕ ਆ?
1।
ਉਹ ਬਾਹਰ ਡੇ ਠੀਕਣ।
ਆ ਬਸ ਇਹ ਹੁੰਦੇ ਦੀ।
ਮੈਂ ਨਹੀਂ ਅਸੀਂ ਪਹਿਲਾਂ ਹੀ ਮੂੰਹ ਬਣਿਆ ਹੱਸਣ ਵਾਲਾ, ਚਲੋ।
ਓਏ ਕੀ ਕਿੱਦਾਂ ਕਰਦੀ ਵਿੱਚ ਵੀ ਨਾ ਸੀਨ ਨਾ ਕੋ।
ਉਹ ਮੇਰੀ ਗੱਲ ਸੁਣੋ, ਬਾਹਰ ਡੀਕਣ ਡੇ ਆ, ਤੂੰ ਇੱਥੇ ਹੱਥ ਬਲ ਹੱਥ ਮਾਰੀ ਜਾਨੀ ਆ। ਚੱਲ ਆ ਚੱਲੀਏ ਹੁਣ।
ਮੇਰੀ ਗੱਲ ਸੁਣੋ, ਹੁਣ ਗੱਲ ਸਾਰੀ ਕਰ ਲਈ ਹੈ ਨਾ।
ਹਾਂ। ਉਹ ਗੱਲ ਕਰਕੇ ਤੁਰਿਆ ਉਹਨਾਂ ਨਾਲ, ਉਹ ਆਂਦੇ ਨਾਂ ਲਵਾ ਦਿੰਨੇ ਜਿੰਨਾ ਹਿੱਸਾ ਆਉਂਦਾ।
ਇਹਨਾਂ ਮੁੜ ਕੇ ਮੁੱਕਰ ਜਾਣਾ ਜੇ, ਮੈਨੂੰ ਜਿੱਥੇ ਤੱਕ ਪਤਾ ਵਾ।
ਉਹ ਯਾਰ ਨਹੀਂ ਮੁੱਕਰਦੇ, ਤੂੰ ਆ ਮੇਰੇ ਨਾਲ ਚੱਲੀਏ।
ਪਹਿਲਾਂ ਮੇਰੀ ਇੱਕ ਗੱਲ ਸੁਣੋ ਧਿਆਨ ਦੇ ਨਾਲ, ਗੁੱਸਾ ਨਾ ਕਰਿਓ।
ਇੱਥੇ ਸ਼ੁਰੂ ਕਰ ਲੈ ਯਾਰ।
2 1।
ਜੇ ਜੋਬਨਵੀਰ
ਮੈਂ ਨਹੀਂ ਕਰਨਾ ਜੀ, ਮੈਂ ਚੱਲੀ।
1।
ਰੁਕ ਜਾ ਭਾਜੀ ਇੱਕ ਮਿੰਟ।
ਇਹਦੇ ਮੈਂ ਮਨੋਂ ਤੈਨੂੰ ਹੋ ਕੇ ਮਾਰ ਦੇਣੀ ਆ ਕਿਸੇ ਨੇ ਇੱਥੇ।
ਇੱਕ
ਐਵੇਂ ਨਹੀਂ ਮਾਰ।
ਮੇਰੇ ਉਹ ਲਾਗੇ
ਆਹ ਰਾੜ ਵਾਂਗੂ ਮਗਰ।
2 1।
ਉਹ ਜੋਬਨ ਕਹਿਣ ਡਿਆ ਵਾ ਬਾਹਰ ਆਓ ਤੇ ਮੈਂ ਹਿਸਾਬ ਕਿਤਾਬ ਜਿਹੜਾ ਉਹ ਨਿਬੇੜਨਾ ਤੁਹਾਡੇ ਨਾਲ ਸਾਰਾ।
ਹਿਸਾਬ ਕਿਤਾਬ ਕਿਦਾਂ ਨਿਬੇੜਨਾ ਆ?
ਉਹ ਇਹੋ ਘਰ ਦਾ ਹੀ ਹਿਸਾਬ ਕਿਤਾਬ ਨਿਬੇੜਨਾ ਹੋਰ।
Hello hello.
Hello.
2 1।
ਜੋਬਨ ਨੇ ਵੀ ਜਾਣ ਕੇ ਹੀ ਗੱਲ ਕਰਤੀ, ਉਹਨੂੰ ਕਰਨੀ ਨਹੀਂ ਸੀ ਚਾਹੀਦੀ ਗੱਲ। ਹੁਣ ਗੱਲ ਕਰਤੀ ਆ, ਨਿੱਕਾ ਲੈ ਕੇ ਹੀ ਬਹਿ ਗਿਆ ਵਾ।
ਡੈਡੀ ਜੀ ਚੱਲੀਏ।
ਆਹੋ ਚਲੋ ਫਿਰ, ਆ ਗਏ ਆ ਤਿਆਰ ਹੋ ਕੇ ਤੇ ਲਾ ਹੀ ਆਉਂਦੇ ਇਹਨਾਂ ਦੇ।
ਹੋ ਗਏ ਲੱਗਦਾ ਤਿਆਰ।
1।
ਉਹ ਮੈਨੂੰ ਗੱਲ ਦਾ ਨਹੀਂ ਯਾਰ ਪਤਾ ਲੱਗਾ ਤੇਰੀ ਦਾ।
ਕੀ ਡੈਡੀ ਚੱਲੀਏ?
ਤੇ ਡੈਡੀ ਚਲੀਏ।
ਨਹੀਂ, ਇੱਥੇ ਕੋਈ ਗੱਲ ਕਰਨੀ ਇਹਨਾਂ ਨਾਲ ਹੋਰ।
ਨਹੀਂ ਨਹੀਂ, 2 1।
ਡੈਡੀ ਜੀ ਚੱਲੀਏ ਫਿਰ।
ਆਹੋ ਚਲੋ ਪੁੱਤ, ਤੇ ਜੋਬਨ ਹੋ ਗਿਆ ਤਿਆਰ?
ਜੋਬਨ ਨਾਲ ਨਹੀਂ ਮੈਂ ਗਿਆ, ਤੁਸੀਂ ਪੁੱਛ ਲਓ ਆਪ ਹੀ, ਜੇ ਹੋ ਗਿਆ ਤਿਆਰ ਤਾਂ ਫਿਰ ਚੱਲੀਏ।
ਚੱਲ ਪੁੱਤ, ਇਸ ਕੰਮ ਦਾ ਤੈਨੂੰ ਬੜਾ ਹੀ।
ਨਾ ਨਾ ਉਧਰ।
ਕੀ ਕਰਨ ਦੇ ਜੇ?
ਇੱਥੇ ਫਾਈਲ ਜੀ ਪਈ ਸੀ ਇੱਕ, ਮੈਂ ਪੇਪਰ ਨਹੀਂ ਲੱਭਣ ਦੇ ਥੋੜੇ।
ਵਾ ਤੰਗੀ ਬੜੀ ਦੇਣ ਡਿਆ ਵਾ, ਅਸੀਂ ਵੀ ਹੁਣ ਕੀ ਕਰੀਏ। ਤੇ ਮੈਂ ਆਪਣੇ ਮਨ 'ਚ ਸੋਚਿਆ ਉਹਨਾਂ ਨੂੰ ਕੀ ਕਹਿਣਾ ਸੀ, ਮੈਂ ਕਿਹਾ ਜੇ ਇਹਨਾਂ ਨੂੰ ਸ਼ੁਰੂ ਤੋਂ ਰੋਕ
2 1।
ਜੇ ਉਹਨੂੰ ਸ਼ੁਰੂ ਤੋਂ ਹੀ ਰੋਕਿਆ ਹੁੰਦਾ ਤੇ ਅੱਜ ਇਹ ਕੰਮ ਨਾ ਕਰਦਾ।
ਅੱਛਾ।
ਤੇ ਹੁਣ ਤੇ ਉਹ ਚੜਿਆ ਵਾ। ਨਹੀਂ, ਦੁਬਾਰਾ।
2 1।
ਜੇ ਉਹਨੂੰ ਸ਼ੁਰੂ ਤੋਂ ਰੋਕਿਆ ਹੁੰਦਾ ਨਾ, ਫਿਰ ਉਹ ਇਹ ਕੰਮ ਨਾ ਕਰਦਾ। ਹੁਣ ਤੇ ਉਹ ਲੱਗਾ ਵਾ ਰੁਪਿੰਦਰ ਦੇ ਪਿੱਛੇ, ਜਿੱਦਾਂ ਕਹਿੰਦੀ ਉਦਾਂ ਹੀ ਕਰਦਾ ਵਾ।
ਇੱਥੇ ਖਲੋਤੀ ਆ, ਕੀ ਗੱਲ ਆ?
ਉਹ ਮੈਂ ਵੀ ਸੋਚਣ ਡਿਆ ਸੀ।
ਦੱਸ ਦਿੰਨੀ ਤੁਹਾਨੂੰ।
ਆ ਤੇ ਮੈਂ ਆ ਗਿਆ ਮਾੜਾ ਜਿਹਾ ਅੱਡੇ ਤੇ ਕੰਮ ਆ, ਮੈਨੂੰ ਹੋ ਗਿਆ ਆ ਗਿਆ ਮੈਂ।
ਚਲੋ ਹੋ ਆਓ, ਜਾਓ।
ਹਾਂ, ਫੋਨ ਕਰਕੇ ਫਿਰ ਮੈਨੂੰ ਦੱਸੀ ਹੈਂ।
ਕੋਈ ਨੀ, ਮੈਂ ਕਰਦੀ ਆ।
ਆਹੋ।
ਹੁਣ ਮੈਂ ਕਰਾਂ ਫੋਨ? ਵੇਖਾਂ ਮਾਤਾ ਕਿੱਡੀ ਚਲਾਕ ਵਾ, ਕਿੱਡੇ ਉੱਤੋਂ ਦੀ ਵਲਦੇ ਆ ਹੁਣ। ਨਹੀਂ ਜੀ, ਇਹ ਦੋ ਹਿੱਸੇ ਨਹੀਂ ਹੋਣੇ ਤੇ।
ਜਿੱਥੋਂ ਰੋਟੀ ਖਾਣੀ ਖਾਈ ਜਾਇਓ, ਦੋ ਬੁਰਕੀਆਂ ਖਾਣੀਆਂ ਉੱਥੋਂ ਤੁਸੀਂ।
ਉਹਨਾਂ ਨੀ ਗਾ ਮੰਨਣਾ।
ਚੱਲ ਨਾ ਮੰਨਣਗੇ ਤੇ ਕਵਾਂਗੇ ਫਿਰ ਦੇ ਦਿਓ, ਤੀਜਾ ਹਿੱਸਾ ਦੇ ਦਿਓ।
ਮਾਤਾ ਉਹ ਬੜੀ ਤੇਜ਼ ਵਾ ਵੀ, ਘੱਟ ਨਹੀਂ ਆ।
ਓਏ ਆਹੋ, ਉਹ ਤੇ ਹੈ ਹੀ ਆ, ਹੁਣ ਫਿਰ ਕਰੀ ਕਵੇ ਕੀ ਕਿਸੇ ਨੂੰ ਕੜੀਏ।
ਕੋਈ ਨੀ, ਤੁਸੀਂ ਗੱਲ ਕਰਕੇ ਵੇਖੋ ਇੱਕ ਵਾਰ।
ਕੋਈ ਗੱਲ ਨਹੀਂ, ਕਰ ਲੈਂਦੇ ਆ ਗੱਲ।
ਥੋੜੀ ਬਹੁਤੀ ਗੱਲ ਕਰੋਗੇ ਤੇ ਫਿਰ ਹੀ ਆ।
ਮੰਮੀ ਨਾਲ ਹੀ ਕਰਨਾ ਵਾ ਜਾ ਕੇ।
ਏਦਾਂ ਤਾਂ ਉਹਨਾਂ ਦੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ।
ਜਿੱਦਾਂ ਮੰਮੀ ਨੇ ਕਰਨਾ ਉਦਾਂ ਹੀ ਡੈਡੀ ਨੇ ਕਰਨਾ ਵਾ।
ਕੋਈ ਗੱਲ ਨਹੀਂ, ਤੁਸੀਂ ਕਰੋ ਗੱਲ ਇੱਕ ਵਾਰ।
ਆਹੋ।
ਕਰ ਵੀ ਲਿਓ ਹੁਣ, ਬਸ ਏਦਾਂ ਹੀ ਤੁਰੇ ਫਿਰਦੇ ਆ, ਮੈਂ ਜ਼ਿਆਦਾ ਗੱਲ ਤਾਂ ਤੁਸੀਂ ਕਰਦੇ ਹੀ ਨਹੀਂ ਘਰ ਦੇ ਵਿੱਚ।
ਕੁੜੀ ਕੋ ਖੋ ਖੋ ਕੇ ਤੇ ਲੱਡੂ ਖਾਣ ਡਿਆ।
ਉਹ ਕਿ ਨਹੀਂ ਖਾਣ ਡਿਆ ਲੱਡੂ?
ਆ ਜਾ ਆ ਜਾ।
ਆ ਜਾ ਭਰਾ ਆਏ। 2 1।
ਨਾਲੇ ਪੁੱਤ, ਮੈਂ ਇੱਕ ਗੱਲ ਹੋਰ ਕਰਨੀ ਆ।
2 1।
ਰੁਕ ਜਾ, ਰਮਣ ਭੈਣ ਜੀ ਨੇ ਆਵਾਜ਼ ਮਾਰਨੀ ਆ।